ਅਸੀਂ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਇਸ ਗੱਲ ਨੂੰ ਲੈ ਕੇ ਮਿਲਾਂਗੇ ਕਿ ਚਰਚ ਦੀ ਨਿਲਾਮੀ ਤਾਂ ਤੁਸੀਂ ਰੁਕਵਾ ਦਿੱਤੀ ਆ, ਲੇਕਿਨ ਚਰਚ ਦੇ ਵਿੱਚ ਜਿਹੜੀਆਂ ਅਨਲੀਗਲ ਐਕਟੀਵਿਟੀ ਹੋ ਰਹੀਆਂ, ਉਹਨਾਂ ਨੂੰ ਰੁਕਵਾਇਆ ਜਾਵੇ। ਔਰ ਅਸੀਂ ਬਹੁਤ ਸਾਰੇ ਥਾਵਾਂ ਤੋਂ ਸਾਨੂੰ ਜਿਹੜੀ ਅਸੀਂ ਆਪਣੇ ਲੈਵਲ ਤੇ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪ੍ਰਸ਼ਾਸਨ ਸਾਨੂੰ ਕਲੱਬ ਦੇ ਬਾਰੇ ਵਿੱਚ ਜਾਣਕਾਰੀ ਨਹੀਂ ਦੇ ਰਿਹਾ ਔਰ ਸਾਨੂੰ ਕਈ ਤਰੀਕੇ ਨਾਲ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਕਿ ਤੁਸੀਂ ਇਹਦੇ ਵਿੱਚ ਕੋਈ ਇੰਟੀਮੇਟ ਜਾਂ ਇਹਦੇ ਵਿੱਚ ਕੋਈ ਦਖਲਅੰਦਾਜ਼ੀ ਨਾ ਕਰੋ। ਲੇਕਿਨ ਅਸੀਂ ਪਿੱਛੇ ਹਟਣ ਵਾਲੇ ਨਹੀਂ ਆ। ਅਸੀਂ ਤਹਿ ਤੱਕ ਜਾ ਰਹੇ ਹਾਂ। ਬਹੁਤ ਜਿੰਨੀ ਜਾਣਕਾਰੀ ਸਾਨੂੰ ਆਪਣੇ ਲੈਵਲ ਤੇ ਕਲੈਕਟ ਕਰਨੀ, ਅਸੀਂ ਇਕੱਠੀ ਕਰ ਲਈ ਆ, ਲੇਕਿਨ ਪ੍ਰਸ਼ਾਸਨ ਕੋਈ ਸਾਡਾ ਸਹਿਯੋਗ ਨਹੀਂ ਕਰ ਰਿਹਾ ਕਿ ਇਹਦੇ ਕੋਈ ਕਾਗਜ਼ ਪੱਤਰ ਹੈ। ਔਰ ਪ੍ਰਸ਼ਾਸਨ ਵੱਲੋਂ ਸਾਰੇ ਅਫਸਰਾਂ ਨੂੰ ਕਹਿ ਦਿੱਤਾ ਗਿਆ ਕਿ ਇਹਦੇ ਰਿਗਾਰਡਿੰਗ ਜੋ ਜਾਣਕਾਰੀ ਆ, ਉਹ ਕਿਸੇ ਵੀ ਪੱਧਰ ਤੇ ਕ੍ਰਿਸਚੀਅਨ ਲੋਕਾਂ ਨੂੰ ਨਾ ਦਿੱਤੀ ਜਾਵੇ। ਤੇ ਹੁਣ ਅਸੀਂ ਡੀਸੀ ਸਾਹਿਬ ਨੂੰ ਮਿਲਾਂਗੇ, ਉਹਨਾਂ ਨੂੰ ਆਖਾਂਗੇ ਕਿ ਭਾਈ, ਬਾਕੀ ਦੇ ਕੰਮ ਤੁਸੀਂ ਸਾਰੇ ਕਰਦੇ ਹੀ ਹੋ, ਲੇਕਿਨ ਕਿਸੇ ਵੀ ਧਰਮ ਦੀ ਜਦੋਂ ਬੇਅਦਬੀ ਹੁੰਦੀ ਆ, ਫਿਰ ਵੱਡੇ ਮੁੱਦੇ ਬਣ ਜਾਂਦੇ ਆ, ਧਰਨੇ ਲੱਗ ਜਾਂਦੇ ਆ, ਸਰਕਾਰਾਂ ਉਹਦੇ ਵਿੱਚ ਇਨਵੋਲਵ ਹੋ ਜਾਂਦੀਆਂ। ਔਰ ਅਸੀਂ ਕਿਸੇ ਵੀ ਤਰ੍ਹਾਂ ਦਾ ਇੱਦਾਂ ਦਾ ਮੈਸੇਜ ਨਹੀਂ ਦੇਣਾ ਚਾਹੁੰਦੇ। ਅਸੀਂ ਸ਼ਾਂਤੀ ਦੇ ਨਾਲ ਤੁਹਾਡੇ ਕੋਲ ਮੰਗ ਕਰਦੇ ਹਾਂ ਔਰ ਸ਼ਾਂਤੀ ਦੇ ਨਾਲ ਹੀ ਜਿਹੜਾ ਸਾਡਾ ਮੁੱਦਾ ਹੱਲ ਕਰਵਾ ਦਿੱਤਾ ਜਾਵੇ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਨਾ ਸਾਨੂੰ ਕੁਝ ਇੱਦਾਂ ਦਾ ਕਰਨਾ ਪਵੇ ਜਿਹਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕੁਝ ਪ੍ਰੋਬਲਮ ਆਵੇ, ਤੇ ਨਾ ਹੀ ਪ੍ਰਸ਼ਾਸਨ ਚਾਹਵੇ ਕਿ ਅਸੀਂ ਲੋਕਾਂ ਨੂੰ ਕਿਸੇ ਵੀ ਕਿਸੇ ਤਰੀਕੇ ਨਾਲ ਪਰੇਸ਼ਾਨ ਕਰੀਏ। ਤੋ ਧੰਨਵਾਦ ਜੀ ਸਾਰਿਆਂ ਦਾ। ਤੁਸੀਂ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੇ ਨਾਂ ਦੀ। ਕਲੱਬ ਹਟਾਓ, ਕਲੱਬ ਹਟਾਓ, ਕਲੱਬ ਹਟਾਓ, ਕਲੱਬ ਹਟਾਓ। ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੋਗੇ ਜੀ, ਅੱਜ ਡੀਸੀ ਸਾਹਿਬ ਨੂੰ ਮਿਲੇ ਹੋ?
ਅਸੀਂ ਪਿਛਲੀ 23 ਤਰੀਕ ਨੂੰ ਚਰਚ ਬਚਾਓ ਜਿਹੜਾ ਅਸੀਂ ਮੁਹਿੰਮ ਸ਼ੁਰੂ ਕੀਤੀ ਆ, ਉਹਦੇ ਸਬੰਧ ਵਿੱਚ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਸੀਗਾ ਵੀ ਕਲੱਬ ਦੇ ਵਿੱਚ ਅਸਲ 'ਚ ਉਹ ਸਾਡਾ ਚਰਚ ਆ, ਉਹਦੇ ਵਿੱਚ ਜਿਹੜੀਆਂ ਇਨਲੀਗਲ ਐਕਟੀਵਿਟੀਆਂ ਹੋ ਰਹੀਆਂ ਉਹਨਾਂ ਨੂੰ ਉੱਥੋਂ ਉਠਾਇਆ ਜਾਵੇ ਤੇ ਜਿਹੜਾ ਉਹ ਪਵਿੱਤਰ ਸਥਾਨ ਦੀ ਉਹਦੀ ਮਾਣ ਮਰਿਆਦਾ ਕਾਇਮ ਰੱਖੀ ਜਾਵੇ। ਅੱਜ ਡੇਢ ਕੁ ਮਹੀਨਾ ਬੀਤ ਗਿਆ ਸੀਗਾ, ਅਸੀਂ ਸੋਚ ਰਹੇ ਕਿ ਪ੍ਰਸ਼ਾਸਨ ਸਾਨੂੰ ਬੁਲਾਉਂਦਾ, ਲੇਕਿਨ ਸਾਡੇ ਔਰ ਪ੍ਰਸ਼ਾਸਨ ਦਰਮਿਆਨ ਕੋਈ ਇੱਦਾਂ ਦਾ ਤਾਲਮੇਲ ਨਹੀਂ ਬਣਿਆ ਤੇ ਅਸੀਂ ਬਾਕੀ ਪਾਸਟਰ ਐਸੋਸੀਏਸ਼ਨ ਵੱਖ-ਵੱਖ ਜ਼ਿਲ੍ਹਿਆਂ ਤੋਂ ਉਹਨਾਂ ਨਾਲ ਤਾਲਮੇਲ ਬਣਾਇਆ, ਉਹ ਸਾਡੇ ਕੋਲ ਹਾਜ਼ਰ ਆ। ਤੇ ਅਸੀਂ ਅੱਜ ਡੀਸੀ ਸਾਹਿਬ ਨੂੰ ਇਸੇ ਸਬੰਧ ਵਿੱਚ ਮਿਲੇ ਹਾਂ ਕਿ ਜਿਹੜਾ ਸਾਡਾ ਧਾਰਮਿਕ ਸਥਾਨ ਆ, ਉਹ ਰਾਜੇ ਨੇ ਕ੍ਰਿਸਚੀਅਨ ਕਮਿਊਨਿਟੀ ਵਾਸਤੇ ਚਰਚ ਬਣਾਇਆ ਸੀਗਾ ਤੇ ਉਹ ਠੀਕ ਆ, ਸਾਡੀ ਕਮਿਊਨਿਟੀ ਉਸ ਵੇਲੇ ਘੱਟ ਸੀਗਾ, ਉਹ ਗਲਤ ਹੱਥਾਂ ਵਿੱਚ ਚਲੇ ਗਿਆ ਤੇ ਉਸ ਨੂੰ ਗਲਤ ਹੱਥਾਂ ਵਿੱਚੋਂ ਕੱਢਣ ਵਾਸਤੇ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ ਔਰ ਡੀਸੀ ਸਾਹਿਬ ਨੇ ਸਾਡੀ ਗੱਲਬਾਤ ਸੁਣ ਕੇ ਸਾਨੂੰ ਆਸ਼ਵਾਸਨ ਦਵਾਇਆ ਕਿ ਤੁਸੀਂ ਸਾਡੇ ਨਾਲ ਇੱਕ ਹੋਰ ਮੀਟਿੰਗ ਕਰੋ ਔਰ ਤੁਸੀਂ ਜੋ ਤੁਹਾਡੇ ਕੋਲ ਕਾਗਜ਼ ਪੱਤਰ ਇਹਦੇ ਰਿਗਾਰਡਿੰਗ ਹੈਗੇ ਆ, ਆਪਾਂ ਰਲ ਮਿਲ ਕੇ ਇਹਦਾ ਮਸਲਾ ਹੱਲ ਕਰਦੇ ਹਾਂ।
ਅਟਵਾਲ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਚਰਚ ਜਿਹੜਾ ਈਸਾਈ ਸਮਾਜ ਦਾ, ਉਹ ਤੁਹਾਡੇ ਕੋਲ ਕੀ ਪ੍ਰੂਫ ਹੈ ਇਹਦਾ?
ਹਾਂ, ਜਦੋਂ ਸਾਨੂੰ ਵੀ ਇਸ ਗੱਲ ਦਾ ਨਹੀਂ ਸੀ ਪਤਾ ਕਿ ਸਾਡਾ, ਲੇਕਿਨ ਜਦੋਂ ਕੋਈ ਬੰਦਾ ਇਹਦੀ ਨਿਲਾਮੀ ਕਰਾਉਣ ਵਾਸਤੇ ਤਿਆਰ ਹੋ ਜਾਂਦਾ ਤੇ ਜਦੋਂ ਅਸੀਂ ਇਹਦੀ ਘੋਖ ਪੜਤਾਲ ਕੀਤੀ ਤੇ ਪੰਜਾਬ ਟੂਰਿਜ਼ਮ ਦਾ ਜਿਹੜਾ ਮੈਪ ਅਸੀਂ ਖੰਗਾਲਿਆ, ਪੰਜਾਬ ਟੂਰਿਜ਼ਮ ਦੇ ਮੈਪ ਦੇ ਵਿੱਚ ਆਉਂਦਾ ਕਿ ਫਸਟ ਬਿਲਡ ਹੈ ਚਰਚ, ਕਿ ਈਸਾਈ ਲੋਕਾਂ ਦੀ ਮਾਣ ਮਰਿਆਦਾ ਵਾਸਤੇ ਧਾਰਮਿਕ ਸਥਾਨ ਬਣਾਇਆ ਗਿਆ।
ਅਟਵਾਲ ਸਾਹਿਬ, ਸ਼ਹਿਰ ਦੀਆਂ ਕੁਝ ਜਥੇਬੰਦੀਆਂ ਤੁਹਾਡੇ ਤੇ ਇਲਜ਼ਾਮ ਲਾ ਰਹੀਆਂ ਕਿ ਇਹ ਅਟਵਾਲ ਸਾਹਿਬ ਜਿਹੜੇ ਆ ਉਹ ਸ਼ਹਿਰ ਦਾ ਮਾਹੌਲ ਜਿਹੜਾ ਉਹ ਖਰਾਬ ਕਰਨਾ ਚਾਹੁੰਦੇ ਆ।
ਦੇਖੋ, ਸਾਡੀ ਕਿਸੇ ਲੜਾਈ ਦੇ, ਸੌਰੀ, ਕਮਿਊਨਿਟੀ ਦੇ ਨਾਲ ਲੜਾਈ ਨਹੀਂ ਆ। ਪ੍ਰਸ਼ਾਸਨ ਸਾਡਾ ਧਾਰਮਿਕ ਸਥਾਨ ਦੱਬੀ ਬੈਠਾ। ਅਸੀਂ ਪ੍ਰਸ਼ਾਸਨ ਨੂੰ ਤੋਂ ਮੰਗ ਕੀਤੀ ਸੀ, ਉਹ ਸਾਡੇ ਭਰਾ ਵਾ, ਸਾਡੇ ਨਾਲ ਹਿੰਦੂ ਭਾਈਚਾਰਾ ਵੀ ਹੈਗਾ, ਸਿੱਖ ਭਾਈਚਾਰਾ ਵੀ ਤੁਸੀਂ ਦੇਖ ਰਹੇ ਆ ਤੇ ਸਾਰੀ ਕਮਿਊਨਿਟੀ ਸਾਡੇ ਨਾਲ ਆ। ਉਹ ਪਤਾ ਨਹੀਂ ਹੁਣ ਕੌਣ ਲੋਕ ਹੋਣਗੇ, ਨਾਲੇ ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਸਭ ਭਾਈ ਭਾਈ।
ਚਲੋ, ਅੱਜ ਪ੍ਰਸ਼ਾਸਨ ਨੇ ਤੁਹਾਨੂੰ ਅੱਜ ਪ੍ਰਸ਼ਾਸਨ ਨੇ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਵਾ?
ਪ੍ਰਸ਼ਾਸਨ ਨੇ ਸਾਨੂੰ ਆਖਿਆ ਕਿ ਤੁਸੀਂ ਸਾਡੇ ਕੋਲ ਜੋ ਇਹਦੇ ਰਿਗਾਰਡਿੰਗ ਤੁਹਾਡੇ ਕੋਲ ਡਾਕੂਮੈਂਟ ਹੈਗੇ ਸਾਡੇ ਕੋਲ ਪੇਸ਼ ਕਰੋ, ਅਸੀਂ ਤੁਹਾਡੇ ਨਾਲ ਬੈਠ ਕੇ ਇਹਦਾ ਤਾਲਮੇਲ ਬਿਠਾ ਕੇ ਤੇ ਤੁਹਾਡੇ ਮਸਲੇ ਨੂੰ ਹੱਲ ਕਰਵਾਉਣਾ।
ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਤੁਹਾਨੂੰ ਇਨਸਾਫ ਦੇਗਾ?
ਬਿਲਕੁਲ, ਅਗਰ ਜਿਹੜੇ ਵੀ ਕਾਨੂੰਨ ਵਿਧੀਆਂ ਲਾ ਵਾ ਸਾਰੇ ਬਾਈਬਲ ਦੇ ਵਿੱਚੋਂ ਨਿਕਲੇ ਆ ਤੇ ਆਸ ਦੇ ਹੀ ਸਾਰੇ ਸਭ ਕੁਝ ਆ। ਅਸੀਂ ਉਮੀਦ ਲੈ ਕੇ ਆਏ। ਡੀਸੀ ਸਾਹਿਬ ਬੜੇ ਚੰਗੇ ਆ, ਉਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਸਾਡੀ ਗੱਲਬਾਤ ਸੁਣੀ ਹੈ।
ਜੇਕਰ ਤੁਹਾਡੀ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ, ਤੁਹਾਡਾ ਕੀ ਐਕਸ਼ਨ ਹੋਏਗਾ?
ਹਾਂ, ਜਿਹੜੇ ਬੰਦੇ ਸਾਡੇ ਕੋਲ ਖੜੇ ਆ ਇਹ ਚਰਚਾਂ ਦੇ ਨੁਮਾਇੰਦੇ ਆ। ਇੱਕ ਇੱਕ ਬੰਦੇ ਪਿੱਛੇ ਮੇਰਾ ਖਿਆਲ ਕਿ 500-500 ਬੰਦਾ ਹੋਊਗਾ। ਅਗਰ ਨਹੀਂ ਸਾਡੀ ਸੁਣਵਾਈ ਹੈ ਕਿ ਬਹੁਤ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰਾਂਗੇ, ਮਰਨ ਵਰਤ ਰੱਖਾਂਗੇ ਜਾਂ ਜੋ ਵੀ ਅਸੀਂ ਪ੍ਰੋਟੈਸਟ ਕਰ ਸਕਦੇ ਅਸੀਂ ਕਰਾਂਗੇ।
ਦੁਆਬੇ 'ਚ ਦੋ ਤਿੰਨ ਵੱਡੀਆਂ ਮਿਨਿਸਟਰੀਆਂ ਹੈਗੀਆਂ ਈਸਾਈ ਭਾਈਚਾਰੇ ਦੀਆਂ, ਉਹਨਾਂ ਦੇ ਜਿਹੜੇ ਸਿਖਰ ਦੇ ਨੁਮਾਇੰਦੇ ਆ, ਉਹ ਇੱਕ ਵਾਰ ਵੀ ਨਹੀਂ ਦੇਖੇ ਗਏ ਤੁਹਾਡੇ ਨਾਲ।
ਹਾਂ, ਇਹ ਇੱਦਾਂ ਹੁੰਦਾ ਕਿ ਜਿਹੜਾ ਉਹ ਅਸੀਂ ਉਹਨਾਂ ਨੂੰ ਇੱਕ ਤਰੀਕੇ ਨਾਲ ਰਿਜ਼ਰਵ ਰੱਖਿਆ। ਅਸੀਂ ਜਿੱਦਾਂ ਪਹਿਲਾਂ ਨਰਸਰੀ ਆ, ਫਿਰ LKG, ਫਿਰ UKG ਆ। ਜਦੋਂ ਅਸੀਂ ਸਟੈਪ ਬਾਈ ਸਟੈਪ ਉੱਪਰ ਜਾਵਾਂਗੇ ਤੇ ਉਹ ਜਥੇਬੰਦੀਆਂ ਸਾਡੇ ਨਾਲ ਆਉਣਗੀਆਂ। ਸਾਡੀ ਉਹਨਾਂ ਨਾਲ ਗੱਲਬਾਤ ਹੋ ਰਹੀ ਆ, ਉਹ ਸਾਡੇ ਨਾਲ ਹੀ ਆ, ਸਾਡੇ ਤੋਂ ਅਲੱਗ ਨਹੀਂ ਆ।
ਅਟਵਾਲ ਸਾਹਿਬ, ਅਟਵਾਲ ਸਾਹਿਬ, ਜਿਹੜੀ ਕਪੂਰਥਲਾ ਐਸੋਸੀਏਸ਼ਨ ਆ, ਤੁਸੀਂ ਪਹਿਲੇ ਵੀ ਇੱਕ ਦੋ ਮੀਟਿੰਗਾਂ ਕਰ ਚੁੱਕੇ, ਅੱਜ ਤੁਹਾਡੇ ਨਾਲ ਕਿਉਂ ਨਹੀਂ ਖੜੇ ਹੋ?
ਉਹ ਸਾਡੇ ਨਾਲ ਹੀ ਆ।
ਨਹੀਂ, ਅੱਜ ਇੱਕ ਵੀ ਬੰਦਾ ਕਪੂਰਥਲਾ ਦੇ ਵਿੱਚੋਂ ਨਹੀਂ ਹੈਗਾ ਤੁਹਾਡਾ ਐਸੋਸੀਏਸ਼ਨ।
ਮੈਂ ਕਿਹਾ ਉਹ ਸਾਡੇ ਨਾਲ ਹੀ ਆ।
ਕਿਉਂ ਨਹੀਂ ਆਏ ਨਾਲ?
ਉਹ ਤੁਸੀਂ ਤੂੰ ਕ੍ਰਿਸਚੀਅਨ ਬੰਦਾ ਵਾ, ਤੈਨੂੰ ਸਵਾਲ ਦਾ ਜਵਾਬ ਦੇਣਾ ਮੇਰਾ ਬਣਦਾ ਹੀ ਨਹੀਂ ਆ।
ਕੋਈ ਰੀਜਨ ਹੋਏਗਾ, ਦੱਸੋ। ਨਹੀਂ ਦੱਸ, ਨਹੀਂ ਨਹੀਂ, ਬਣਦਾ ਬਣਦਾ, ਦੱਸੋ ਕਿਉਂ ਨਹੀਂ ਆਏ ਤੁਸੀਂ?
ਨੋ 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 ਨੋ, ਤੁਸੀਂ ਕ੍ਰਿਸਚੀਅਨ ਹੋ ਕੇ ਕ੍ਰਿਸਚੀਅਨ ਕਮਿਊਨਿਟੀ ਦਾ ਘਾਣ ਕਰੋ, ਜੇ ਕੋਈ ਸਿੱਖ ਹੋ ਕੇ ਸਿੱਖ ਕਮਿਊਨਿਟੀ ਦਾ ਘਾਣ ਕਰਦਾ, ਜੇ ਕੋਈ ਹਿੰਦੂ ਹੋ ਕੇ ਹਿੰਦੂ ਕਮਿਊਨਿਟੀ ਦਾ ਘਾਣ ਕਰਦਾ, ਉਹਨੂੰ ਨਹੀਂ ਚਾਹੀਦਾ ਕਿ ਉਹ ਬੰਦਾ, ਪਹਿਲੀ ਗੱਲ ਤੁਸੀਂ ਗਲਤ ਸਵਾਲ ਨਾ ਕਰੋ।
ਨਹੀਂ ਨਹੀਂ, ਪਾਸ ਕਪੂਰਥਲਾ ਐਸੋਸੀਏਸ਼ਨ ਕਿਉਂ ਨਹੀਂ ਨਾਲ
ਕ੍ਰਿਸਚੀਅਨ ਹੁੰਦੇ ਹੋਏ ਤੁਸੀਂ ਉਹਦੇ ਹੱਕ 'ਚ ਆ। ਪਹਿਲਾਂ ਤੁਹਾਡੇ ਲਈ ਸਵਾਲ ਆ ਕਿ ਉਹਦੇ ਤੋਂ ਜਿਹੜਾ ਨਜਾਇਜ਼ ਕਬਜ਼ਾ ਹਟਾਇਆ ਜਾਣਾ ਚਾਹੀਦਾ ਕਿ ਨਹੀਂ ਹਟਾਇਆ ਜਾਣਾ ਚਾਹੀਦਾ?
ਇਸ ਟਾਈਮ? ਨਹੀਂ ਨਹੀਂ, ਅਸੀਂ ਉਹ ਦਾ ਮੈਟਰ ਲਾ, ਅਸੀਂ ਕਹਿੰਦੇ ਆਪ ਤੁਹਾਡੇ ਕੋਲ ਲੋਕਲ ਕਿਉਂ ਨਹੀਂ
ਨਹੀਂ, ਮੈਂ ਉਹਦੇ ਨਾਲ ਜੁੜਦਾ ਮੈਟਰ ਆ।
ਨਾਲ
ਹੋਰ ਸਾਡੇ ਹਿੰਦੂ ਭਰਾ ਸਾਡੇ ਕੋਲ ਆ, ਦੱਸੋ ਹੋਰ ਇਹ ਤੋਂ ਇਲਾਵਾ ਤੁਹਾਨੂੰ ਕੀ ਚਾਹੀਦਾ?
ਨਹੀਂ ਨਹੀਂ ਆਪ।
ਬਾਕੀ ਆਪਾਂ ਕਿਸੇ ਵੀ ਧਰਮ ਦੇ ਵਿੱਚ ਆ, ਚਾਹੇ ਹਿੰਦੂ, ਚਾਹੇ ਹਿੰਦੂ ਕਮਿਊਨਿਟੀ ਦਾ ਘਾਣ ਨਹੀਂ ਕਰਨਾ। ਜੇ ਕੋਈ ਸਿੱਖ ਹੈ, ਸਿੱਖ ਕਮਿਊਨਿਟੀ ਦਾ ਘਾਣ ਨਾ ਕਰੇ। ਜੇ ਕੋਈ ਮੁਸਲਮਾਨ, ਮੁਸਲਮ ਕਮਿਊਨਿਟੀ ਦਾ, ਜੇ ਕੋਈ ਈਸਾਈ ਆ, ਉਹ ਈਸਾਈ ਦੀ ਮਦਦ ਕਰ ਸਕਦਾ ਕਰੇ ਨਾ ਕਰੇ, ਲੇਕਿਨ ਉਹ ਆਪਣੀ ਕਮਿਊਨਿਟੀ ਦਾ ਘਾਣ ਨਾ ਕਰੇ।
ਪਰ ਅਟਵਾਲ ਸਾਹਿਬ, ਇੱਥੇ ਇੱਕ ਗੱਲ ਹੋਰ ਸਾਹਮਣੇ ਆਈ ਹੈ ਕਿ ਜਿੱਦਾਂ ਕਿ ਤੁਸੀਂ ਕਹਿ ਰਹੇ ਕ੍ਰਿਸਚਨ ਕਮਿਊਨਿਟੀ ਸਾਰੀ ਤੁਹਾਡੇ ਨਾਲ ਹੈ, ਆਪਾਂ ਦੇਖ ਰਹੇ ਕਿ ਜ਼ਿਆਦਾ ਜਿਹੜੇ ਕਨਵਰਟਡ ਕ੍ਰਿਸਚਨ ਆ ਤੁਹਾਡੇ ਨਾਲ, ਜਿਹੜੇ ਮੁੱਢ ਤੋਂ ਹੀ ਕ੍ਰਿਸਚਨ ਆ, ਉਹ ਨਹੀਂ ਹੈਗੇ ਜ਼ਿਆਦਾ।
ਉਹਦੀਆਂ ਜੜ੍ਹਾਂ ਨਾ ਵੱਢੇ,
ਹਾਂ, ਦੇਖੋ ਇਦਾਂ ਹੁੰਦਾ ਕਿ ਇਹ ਜਦੋਂ ਕਿਸੇ ਗੱਲ ਦਾ ਨਿਆਂ ਹੋਣਾ ਨਾ, ਜਦੋਂ ਯਿਸੂ ਮਸੀਹ ਨੇ ਸਾਡਾ ਨਿਆਂ ਕਰਨਾ ਨਾ, ਉਹਨੇ ਪੁਰਾਣਿਆਂ ਨੂੰ ਦੇਖਣਾ, ਉਹਦੀ ਕੈਟਾਗਰੀ ਕਿਸੇ ਦੀ ਨਹੀਂ ਦੇਖਣੀ। ਤੁਸੀਂ ਕਿੰਨਾ ਕੁ ਰੱਬ ਦੇ ਨਾਲ ਆਸਥਾ ਰੱਖਦੇ, ਕਿੰਨਾ ਕੁ ਉਹਦੇ ਨਾਲ ਰਿਸ਼ਤਾ ਬਣਾ ਕੇ, ਕੋਈ ਮਿਸ਼ਨਾਂ ਦਾ ਚੱਕਰ ਨਹੀਂ ਹੈ ਕੋਈ ਤੁਹਾਡੇ ਨਾਲ ਆ। ਜਿਹੜੇ ਨਾਲ ਆ ਸਾਰੇ ਜਿਹੜੇ ਆ ਜੀਸਸ ਕ੍ਰਾਈਸਟ ਨੂੰ ਪਿਆਰ ਕਰਨ ਵਾਲੇ ਆ, ਕ੍ਰਿਸਚੀਅਨ ਕਮਿਊਨਿਟੀ ਨੂੰ ਪਿਆਰ ਕਰਨ ਵਾਲੇ ਆ। ਔਰ ਇਹ ਜਿਹੜੇ ਅਣਖੀ ਬੰਦੇ ਆ, ਮੈਂ ਤੁਹਾਨੂੰ ਦੱਸਦਾ, ਜਿਹੜੀ ਅਣਖ ਹੁੰਦੀ ਆ ਨਾ, ਮੈਂ ਕਈ ਵਾਰੀ ਜਦੋਂ ਅਸੀਂ ਬਾਈਬਲ ਦੇ ਵਿੱਚ, ਸਾਡਾ ਜਿਹੜਾ ਪਰਮੇਸ਼ਵਰ ਆ ਉਹ ਅਣਖੀ ਪਰਮੇਸ਼ਵਰ ਆ, ਤੇ ਜਿੰਨੇ ਲੋਕ ਇੱਥੇ ਖੜੇ ਆ ਸਾਰਿਆਂ ਦੀ ਅਣਖ ਜਾਗੀ ਆ, ਔਰ ਜਿਨ੍ਹਾਂ ਦੀ ਅਣਖ ਜਾਗੀ ਉਹ ਸਾਡੇ ਨਾਲ ਆ।
ਭਾਵੇਂ ਉਹ ਕਿਸੇ ਵੀ ਧਰਮ ਦੇ ਵਿੱਚ ਹੋਵੇ।
ਪਰ ਇਹ ਟਾਈਮ ਨਾ ਜਾ।
ਹਾਂ।
ਠੀਕ ਹੈ।